ਪੰਜਾਬ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਖਤਮ, ਬਰਖਾਸਤ ਹੋਵੇ ਪੰਜਾਬ ਸਰਕਾਰ। ਸੰਸਦ ਦੇ ਦੋਹਾਂ ਸਦਨਾਂ 'ਚ ਪੰਜਾਬ ਸਰਕਾਰ ਖਿਲਾਫ ਗੂੰਜੇ ਵਿਰੋਧੀ ਧਿਰਾਂ ਦੇ ਸੁਰ।
ये जंगल राज है पंजाब के अंदर।
इस मामले को सेंट्रल गवर्नमेंट को गंभीरता से लेना चाहिए, वहां की सरकार को बर्खास्त करना चाहिए।
ਅਬੋਹਰ ਵਿੱਚ ਅਕਾਲੀ ਦਲ ਦੇ ਕਰੀਬੀ ਕਹੇ ਜਾਣ ਵਾਲੇ ਅਤੇ ਸ਼ਰਾਬ ਕਾਰੋਬਾਰੀ ਸ਼ਿਵਲਾਲ ਡੋਡਾ ਦੇ ਫਾਰਮ ਹਾਊਸ 'ਚ ਦੋ ਨੌਜਵਾਨਾਂ ਦੇ ਹੱਥ ਪੈਰ ਕੱਟੇ ਜਾਣ ਦਾ ਮਾਮਲਾ। ਪੁਲਿਸ ਤੇ ਸਰਕਾਰ ਤੇ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਦੇ ਇਲਜ਼ਾਮ। ਸ਼ੁੱਕਰਵਾਰ ਨੂੰ ਹੱਥ ਪੈਰ ਕੱਟੇ ਜਾਣ ਤੋਂ ਬਾਅਦ ਇੱਕ ਦਲਿਤ ਨੌਜਵਾਨ ਦੀ ਹੋਈ ਸੀ ਮੌਤ, ਦੂਜਾ ਜੇਰੇ ਇਲਾਜ। ਅਬੋਹਰ ਦੇ ਫਾਰਮ ਹਾਊਸ 'ਚ ਨੌਜਵਾਨਾਂ ਦੇ ਹੱਥ ਪੈਰ ਕੱਟੇ ਜਾਣ ਵਾਲੇ ਮਾਮਲੇ ਨੂੰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਨਹੀਂ ਲਿਆ ਬਹੁਤਾ ਗੰਭੀਰ। ਕਿਹਾ, ਦੋਸ਼ੀਆਂ ਨੂੰ ਮਿਲੇਗੀ ਸਜ਼ਾ, ਪਰ ਹੁੰਦੀਆਂ ਰਹਿੰਦੀਆਂ ਹਨ ਅਜਿਹੀਆਂ ਘਟਨਾਵਾਂ। ਨਾਲ ਹੀ ਕਿਹਾ, ਮਾਮਲੇ ਦੇ ਮੁੱਖ ਮੁਲਜ਼ਮ ਸ਼ਿਵਲਾਲ ਡੋਡਾ ਦਾ ਨਹੀਂ ਅਕਾਲੀ ਦਲ ਨਾਲ ਕੋਈ ਸਬੰਧ।
ਸਾਨੂੰ ਉਹਦਾ ਬੜਾ ਦੁੱਖ ਹੈ ਜਿਹੜਾ ਉੱਥੇ ਹੋਇਆ, ਔਰ ਉਹਦੇ ਤੇ ਇਹੀ ਹੈ ਨਾ, ਜੇ ਕੋਈ ਇਨਸੀਡੈਂਟ ਹੁੰਦਾ, ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ। ਹੋਰ ਅਸੀਂ ਕੀ ਕਰ ਸਕਦੇ? ਇਨਸੀਡੈਂਟ ਹੁੰਦੇ ਹੀ ਰਹਿੰਦੇ, ਬਾਹਰਲੇ ਸੂਬੇ ਸਾਥੋਂ ਵੱਧ ਹੁੰਦੇ। ਉਹ ਸਾਡਾ ਕੋਈ ਸਮਰਥਕ ਨਹੀਂ ਕੋਈ, ਐਵੇਂ ਆਖ ਦਿੰਦੇ ਕਿਸੇ ਦਾ ਕੋਈ ਹੋ ਜੇ ਉਹਨੂੰ ਆਖ ਦਿੰਦੇ, ਇਹਦਾ ਮਤਲਬ ਅਸੀਂ ਤਾਂ ਕੁਝ ਉਹ ਠੀਕ ਹੋ ਜਾਏਗਾ ਸਰ।
ਅਬੋਹਰ ਫਾਰਮ ਹਾਊਸ ਕਾਂਡ 'ਚ ਅਨੁਸੂਚਿਤ ਜਾਤੀ ਕਮਿਸ਼ਨ ਦੇ ਉਪ ਚੇਅਰਮੈਨ ਰਾਜਕੁਮਾਰ ਵੇਰਕਾ ਨੇ ਪੰਜਾਬ ਦੇ ਡੀਜੀਪੀ ਅਤੇ ਗ੍ਰਹਿ ਵਿਭਾਗ ਦੇ ਪ੍ਰਿੰਸੀਪਲ ਸਕੱਤਰ ਨੂੰ ਸਤਾਰਾਂ ਦਸੰਬਰ ਲਈ ਕੀਤਾ ਦਿੱਲੀ ਵਿੱਚ ਤਲਬ, ਮੰਗੀ ਕਾਰਵਾਈ ਦੀ ਰਿਪੋਰਟ। ਏਡੀਜੀਪੀ ਕ੍ਰਾਈਮ ਜਾਂ ਲਾਅ ਐਂਡ ਆਰਡਰ ਦੀ ਅਗਵਾਈ 'ਚ ਜਾਂਚ ਕਮੇਟੀ ਬਣਾਉਣ ਲਈ ਕਿਹਾ। ਪੁਲਿਸ ਦੀ ਕਾਰਵਾਈ ਸੰਤੁਸ਼ਟੀਜਨਕ ਨਾ ਰਹੀ ਤਾਂ ਸੀਬੀਆਈ ਜਾਂਚ ਦੀ ਕੀਤੀ ਜਾਏਗੀ ਮੰਗ।
मैंने कहा है कि इस केस के बारे में डीजीपी पंजाब पुलिस को और प्रिंसिपल सेक्रेटरी होम को मैंने सतारह तारीख को बारह बजे दिल्ली में तलब किया है और उनसे कहा है कि वो रिपोर्ट लेकर आएं। एडीजीपी लॉ एंड आर्डर या एडीजीपी क्राइम की अध्यक्षता में कमेटी का गठन करें, कोई भी मुजरिम बख्शा ना जाए। अगर पुलिस का यही सुस्तपन रहता है तो कमीशन इस केस को सीबीआई के लिए रेफर करेगा।
ਪੰਜਾਬ ਦੀ ਮੌਜੂਦਾ ਸਿਆਸਤ ਲਈ ਕੱਲ੍ਹ ਯਾਨੀ ਪੰਦਰਾਂ ਦਸੰਬਰ ਰਹੇਗਾ ਅਹਿਮ। ਤਿੰਨੋਂ ਮੁੱਖ ਪਾਰਟੀਆਂ ਕਰਨਗੀਆਂ ਸ਼ਕਤੀ ਪ੍ਰਦਰਸ਼ਨ। ਸ਼੍ਰੋਮਣੀ ਅਕਾਲੀ ਦਲ ਦੀ ਪਟਿਆਲਾ 'ਚ ਸਦਭਾਵਨਾ ਰੈਲੀ, ਕਾਂਗਰਸ ਦੀ ਬਠਿੰਡਾ ਵਿੱਚ ਵਿਸ਼ਾਲ ਰੈਲੀ ਅਤੇ ਆਮ ਆਦਮੀ ਪਾਰਟੀ ਦੇ ਪੰਜਾਬ ਭਰ ਅੰਦਰ ਖੇਤੀਬਾੜੀ ਮੰਤਰੀ ਖਿਲਾਫ ਰੋਸ ਪ੍ਰਦਰਸ਼ਨ। ਸ਼ਿਮਲਾ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਣ ਵੇਲੇ ਭੜਕੀ ਅੱਗ ਨੇ ਕਾਂਗਰਸੀ ਵਰਕਰਾਂ ਨੂੰ ਚਪੇਟ 'ਚ ਲਿਆ। ਇੱਕ ਵਰਕਰ ਦਾ ਮੂੰਹ ਤੇ ਹੱਥ ਝੁਲਸੇ, ਹਾਲਤ ਸਥਿਰ। ਅੰਮ੍ਰਿਤਸਰ 'ਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਬਾਹਰ ਲੱਗੀ ਨੈਨੋ ਕਾਰ ਨੂੰ ਅੱਗ, ਸਮੇਂ ਸਿਰ ਕਾਰ ਵਿੱਚੋਂ ਬਾਹਰ ਆ ਯੂਨੀਵਰਸਿਟੀ ਦੀ ਮਹਿਲਾ ਪ੍ਰੋਫੈਸਰ ਨੇ ਬਚਾਈ ਜਾਨ।